ਬੇਬੇ ਮਹਿੰਦਰ ਕੌਰ ਨੇ ਹੁਣ ਕੰਗਣਾ ਰਣੌਤ ਤੇ ਟਿੱਪਣੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਨੂੰ ਮਾੜਾ ਕਹਿੰਦੀ ਸੀ ਤੇ ਕੇਂਦਰ ਦੀਆਂ ਤਾਰੀਫਾਂ ਕਰਦੀ ਸੀ ਜੀ।
ਮਹਿੰਦਰ ਕੌਰ ਨੇ ਕਿਹਾ, ਕਹਿੰਦੀ ਮੈਂ ਨਹੀਂ ਮਾਫ ਕਰਾਂਗੀ ਇਹਨੂੰ, ਕੰਗਣਾ ਰਣੌਤ ਨੂੰ। ਉਸ ਟਾਈਮ ਕਿਹੜਾ ਮੈਂਬਰ ਪਾਰਲੀਮੈਂਟ ਸੀ ਇਹ? ਮੈਂਬਰ ਪਾਰਲੀਮੈਂਟ ਤਾਂ ਇਹੋ ਜਿਹੀਆਂ ਗੱਲਾਂ ਕਰਕੇ ਬਣੀ ਆ। ਸਾਡੀ ਤਾਂ ਉਹ ਨਿੰਦਿਆ ਕਰਦੀ ਸੀ, ਵਡਿਆਈ ਤਾਂ ਸਰਕਾਰਾਂ ਦੀ ਕਰਦੀ ਸੀ। ਪਹਿਲਾਂ ਫਿਲਮਾਂ ਕਰਦੀ ਸੀ, ਵੱਡੀ ਐਕਟਰ ਸੀ, ਫਿਰ ਉਸ ਨੂੰ ਲੱਗਾ ਕਿ ਮੈਂ ਇਸ ਤੋਂ ਵੀ ਵੱਡੀ ਹੋਵਾਂ, ਮੈਨੂੰ ਟਿਕਟ ਦੇ ਦੇਣ, ਤਾਂ ਉਸ ਦੀ ਆਸ਼ਾ ਪੂਰੀ ਹੋ ਗਈ, ਤਾਂ ਮੇਰੇ ਖਿਲਾਫ ਬੋਲੀ ਉਹ। ਮੈਂ ਉਹਨੂੰ ਮਾਫ ਕਿਉਂ ਕਰਾਂ? ਮਾਫ ਨਹੀਂ ਕਰਦੀ ਮੈਂ ਉਹਨੂੰ। ਕੁਝ ਦਿੱਲੀ ਦੇ ਲੋਕਾਂ ਨੇ ਵੀ ਕਿਹਾ, ਸਿੱਖਾਂ ਨੇ ਵੀ ਕਿਹਾ, ਕਹਿੰਦੇ ਰਾਜੇਵਾਲ ਨੇ ਵੀ ਕਿਹਾ, ਕਹਿੰਦੇ ਮਾਫ ਨਹੀਂ ਕਰਨਾ ਚਾਹੀਦਾ ਉਹਨੂੰ, ਕੰਗਣਾ ਰਣੌਤ ਨੂੰ। ਉਹ ਕਹਿੰਦੀ ਤੂੰ ਤਾਂ ਜ਼ੋਰ ਲਾ ਕੇ ਹਟੀ ਆਂ, ਕਦੇ ਹਾਈ ਕੋਰਟ 'ਚ ਗਈਆਂ ਮੇਰੇ ਖਿਲਾਫ, ਕਦੇ ਸੁਪਰੀਮ ਕੋਰਟ 'ਚ ਗਈਆਂ ਮੇਰੇ ਖਿਲਾਫ, ਕਦੇ ਕਿਤੇ ਗਈਆਂ ਮੇਰੇ ਖਿਲਾਫ, ਕਦੇ ਉਲਟੇ ਪੁਲਟੇ ਬਿਆਨ ਦਿੰਦੀ ਰਹੀਆਂ ਮੇਰੇ ਖਿਲਾਫ। ਅੱਜ ਤੂੰ ਕਹਿੰਦੀ ਆ ਇੱਥੇ ਆ ਕੇ ਮਾਫੀ ਮੰਗਦੇ। ਵੈਸੇ ਤਾਂ ਜਦੋਂ ਕੰਗਣਾ ਰਣੌਤ ਗਈ ਆ ਨਾ ਉੱਥੇ ਜੀ ਬਠਿੰਡੇ ਅਦਾਲਤ ਵਿੱਚ, ਉਹਦੇ ਖਰਚਾ ਬੜਾ ਕੀਤਾ ਪੰਜਾਬ ਸਰਕਾਰ ਨੇ ਜੀ। ਫੋਰਸ ਫੋਰਸ ਲਾਤੀ, ਔਰ ਇੰਨੀ ਫੋਰਸ ਦਾ ਖਰਚਾ ਕੋਈ ਸੌੜਾ ਹੁੰਦਾ ਜੀ? ਕੋਈ ਸੌਖਾ ਹੁੰਦਾ ਖਰਚਾ ਜੀ? ਬਹੁਤ ਜ਼ਿਆਦਾ ਖਰਚਾ ਹੁੰਦਾ ਫੋਰਸ ਦਾ। ਲਾਤੀ ਜੀ ਫੋਰਸ ਕੰਗਣਾ ਰਣੌਤ ਦੇ ਉੱਪਰ। ਉਹਦਾ ਵੀ ਕੋਈ ਹਿਸਾਬ ਕਿਤਾਬ ਹੋਣਾ ਚਾਹੀਦਾ ਜੀ।